ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਅੱਜ ਆਪਾਂ ਇਸ ਗੱਲ ਦਾ ਜਵਾਬ ਦਿੰਦੇ ਅਤੇ ਚਰਚਾ ਕਰਦੇ ਹਾਂ ਸਤਿਕਾਰਯੋਗ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਬਿਆਨ ਵੱਲ। ਸਤਿ ਸ੍ਰੀ ਅਕਾਲ ਜੀ ਸਪੀਕਰ ਸਾਹਿਬ, ਪਹਿਲੀ ਗੱਲ ਤਾਂ ਇਹ ਖੁਸ਼ੀ ਹੋਈ ਵੀ ਬਹੁਤ ਵਧੀਆ ਬਿਆਨ ਦਿੱਤਾ ਤੁਸੀਂ। ਦੂਜੇ ਪਾਸੇ ਇਹ ਵੀ ਦੁੱਖ ਹੋਇਆ ਵੀ ਪਹਿਲਾਂ ਵੀ ਕਈ ਸਰਕਾਰ ਨੇ ਬਿਆਨ ਦਿੱਤੇ, ਨਸ਼ੇ ਵੀ ਖਤਮ ਕਰ ਦਿਆਂਗੇ, ਭ੍ਰਿਸ਼ਟਾਚਾਰ ਵੀ ਖਤਮ ਕਰ ਦਿਆਂਗੇ, ਹੋਇਆ ਜ਼ਰੂਰ ਆ ਪਰ 50%। ਦੂਸਰੇ ਪਾਸੇ ਤੁਸੀਂ ਜਿਹੜੀ ਸਿਹਤ ਨਾਲ ਖਿਲਵਾੜ ਕਰਨ ਵਾਲੀਆਂ ਚੀਜ਼ਾਂ, ਉਹਨਾਂ ਦੇ ਵਾਸਤੇ ਇੱਕ ਮੁੱਦਾ ਉਠਾਇਆ, ਜਿੱਥੋਂ ਕਿ ਆਪਾਂ ਨੂੰ ਇਹ ਯਾਦ ਆਈ ਵੀ ਤੁਸੀਂ ਬਿਆਨ ਦਿੱਤਾ, ਬਿਆਨ ਦੇ ਤੇ ਖੁਸ਼ੀ ਹੋਈ, ਤੇ ਦੂਸਰੇ ਪਾਸੇ ਮਾਘੀ ਮੇਲੇ ਦੇ ਵਿੱਚ ਜਿਹੜਾ ਕੈਮੀਕਲ ਪਿਆ ਕੇ ਪਹਿਲਾਂ ਸਿਆਸੀ ਲੋਕਾਂ ਨੇ ਇਸ ਪਵਿੱਤਰ ਤਿਉਹਾਰ ਨੂੰ ਗੰਧਲਾ ਕੀਤਾ ਅਤੇ ਮੁੜ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਗਿਆ, ਇਹ ਜਿਹੜੇ ਨਕਲੀ ਜੂਸ ਪਿਆਉਣ ਵਾਲੇ ਲੋਕ ਸੀਗੇ। ਤੇ ਪਰ ਅੱਜ ਤੱਕ ਤੁਹਾਡਾ ਬਿਆਨ ਆ ਗਿਆ, ਹਫ਼ਤਾ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਆਪਣਾ ਸਿਹਤ ਮਹਿਕਮਾ ਉਹ ਕੀ ਕਰਦਾ, ਉਹਨੇ ਕਿਹਨਾਂ ਨੂੰ ਫੜਿਆ, ਕਿਹਨਾਂ ਦੇ ਚਲਾਨ ਕੀਤੇ, ਕੀ ਕਾਰਵਾਈ ਕੀਤੀ? ਨਾਮੁਮਕਿਨ, ਕੁਝ ਨਹੀਂ ਲੋਕਾਂ ਦੇ ਪੱਲੇ ਪਿਆ। ਇਸ ਵਾਸਤੇ ਮੈਂ ਇਹ ਚੀਜ਼ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਇਹ ਮੁੱਦਾ ਜਿਹੜਾ ਤੁਸੀਂ ਹੁਣ ਛੇੜੀ ਮੁਹਿੰਮ ਛੇੜਨ ਦੀ ਗੱਲ ਕੀਤੀ ਆ ਵੀ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ, ਬੜੀ ਖੁਸ਼ੀ ਦੀ ਗੱਲ ਆ। ਪਰ ਵੇਖਣਾ ਇਹ ਜ਼ਰੂਰੀ ਆ ਵੀ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦਾ ਸਿਹਤ ਮਹਿਕਮਾ, ਅਸੀਂ ਕਈ ਵਾਰ ਝੋਲਾ ਛਾਪ ਡਾਕਟਰ, ਨਕਲੀ ਦਵਾਈਆਂ ਸਪਲਾਈ ਕਰਨ ਵਾਲੇ, ਨਸ਼ੇ ਦੀ ਸਮਗਲਿੰਗ ਕਰਨ ਵਾਲੇ ਪਿੰਡਾਂ 'ਚ ਬੈਠੇ ਜਿਹੜੇ ਝੋਲਾ ਛਾਪ ਡਾਕਟਰ ਆ, ਹੋਰ ਕਈ ਮੁੱਦਿਆਂ ਤੇ ਨਿਊਜ਼ਾਂ ਲਾਈਆਂ, ਸਮਾਂ ਖਰਾਬ ਕੀਤਾ। ਪਰ ਇਹ ਮਹਿਕਮਾ ਅਜਿਹੀ ਚੀਜ਼ ਆ, ਇੱਕ ਕੁੰਭਕਰਨੀ ਹੁੰਦਾ, ਇੱਕ ਹੁੰਦਾ ਸਦਾ ਲਈ ਸੁੱਤਾ। ਇਹ ਮਹਿਕਮਾ ਪੂਰੀ ਤਰ੍ਹਾਂ ਸੁੱਤਾ ਪਿਆ, ਕਿਉਂਕਿ ਇਹਨਾਂ ਦੇ ਵਿੱਚ ਕਾਫੀ ਕਾਂਗਿਆਰੀ ਜਿਹੜੀ ਫੈਲ ਚੁੱਕੀ ਆ। ਜੇ ਤੁਸੀਂ ਐਕਸ਼ਨ ਕਰਨਾ ਹੈ, ਸਾਡੀ ਗੱਲ ਸੁਣੋ, ਅਸੀਂ ਮੀਡੀਆ ਤੁਹਾਡੇ ਨਾਲ ਆ। ਪਹਿਲਾਂ ਆਪਾਂ ਗੱਲ ਕਰਦੇ ਉਸ ਜਗ੍ਹਾ ਦੀ ਜਿਹੜੇ ਤੁਸੀਂ ਕਿਹਾ ਵੀ ਸਿਹਤ ਨਾਲ ਖਿਲਵਾੜ ਕਰਨ ਵਾਲੇ ਦੁੱਧ ਤੋਂ ਉਤਪਾਦਨ ਨਾਲ ਸੰਬੰਧਿਤ ਚੀਜ਼ਾਂ ਬਣਨੀਆਂ ਤੇ ਜਿਹੜੀਆਂ ਡੇਅਰੀਆਂ ਤੇ ਜਿਹੜੇ ਅੱਗੇ ਜਾ ਕੇ ਹਲਵਾਈ ਆ, ਉਹ ਕਿਸ ਤਰ੍ਹਾਂ ਕੰਮ ਕਰਦੇ ਤੇ ਲੋਕਾਂ ਦੀ ਸਿਹਤ ਜਿਹੜੀ ਉਹ ਕਿਸ ਤਰ੍ਹਾਂ ਉਹਦੇ ਨਾਲ ਖਿਲਵਾੜ ਕਰਦੇ ਆ। ਸਭ ਤੋਂ ਪਹਿਲਾਂ ਇਹ ਕੰਮ ਕਰਨਾ ਚਾਹੀਦਾ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿੰਨਾ ਸਿਹਤ ਵਿਭਾਗ ਨਾਲ ਸੰਬੰਧਿਤ ਅਮਲਾ ਹੈ ਉਹਦੀ ਬਦਲੀ ਹੋਣੀ ਚਾਹੀਦੀ ਆ, ਕਿਉਂਕਿ ਕਈ ਵਾਰੀ ਵੇਖਿਆ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਵਿੱਚ ਸਿਹਤ ਵਿਭਾਗ ਦੀ ਟੀਮ ਖਾਣ ਪੀਣ ਵਾਲੀਆਂ ਵਸਤਾਂ ਮਗਰੋਂ ਚੈੱਕ ਕਰਨ ਤੁਰਦੀ ਆ ਕੁਛ ਨਾ ਕੁਛ ਫੋਨ ਆ ਜਾਂਦਾ ਹੈ, ਮਿਲੀ ਭੁਗਤ ਆ। ਆਉਣ ਜਾਣ ਨੂੰ ਦੁਕਾਨਾਂ ਦਿਨ ਖੜੇ ਬੰਦ ਹੋ ਗਏ, ਬੂਹੇ ਬਾਰੀਆਂ, ਅਗਲੇ ਬੂਹੇ ਬਾਰੀਆਂ ਬੰਦ ਕਰਕੇ ਰਿਸ਼ਤੇਦਾਰੀ 'ਚ ਚਲੇ ਜਾਂਦੇ ਆ ਤੇ ਸਿਹਤ ਵਿਭਾਗ ਜਿਹੜਾ ਉਹ ਇੱਕ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਕੇ ਵਾਪਸ ਮੁੜ ਜਾਂਦਾ ਹੈ। ਮੈਂ ਪੁੱਛਣਾ ਚਾਹੁੰਦਾ ਤੁਹਾਡੇ ਥਰੂ ਵੀ ਤੁਸੀਂ ਇਹਨਾਂ ਨੂੰ ਪੁੱਛੋ ਵੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਵਿੱਚ ਪਿਛਲੇ ਕਿੰਨੇ ਸਮੇਂ ਤੋਂ ਲੈ ਕੇ ਕਿਹੜੇ ਜਿਹੜੇ ਮਿਲਾਵਟੀ ਚੀਜ਼ਾਂ ਵੇਚਣ ਵਾਲੇ ਆ, ਮਿਲਾਵਟੀ ਦੁੱਧ ਵੇਚਣ ਵਾਲੀਆਂ ਡੇਅਰੀਆਂ, ਕਿਹਦੇ ਕਿਹਦੇ ਖਿਲਾਫ ਕਾਰਵਾਈ ਕੀਤੀ ਆ, ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਣਾ ਚਾਹੀਦਾ। ਮੈਂ ਇਹ ਗੱਲ ਦਾਅਵੇ ਨਾਲ ਕਹਿਣ ਨੂੰ ਤਿਆਰ ਆ, ਮੰਡੀ ਬਰੀਵਾਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਆ। ਮੰਡੀ ਬਰੀਵਾਲਾ 'ਚ ਇਸ ਦੇ ਆਸ-ਪਾਸ ਦੇ ਵਿੱਚ ਦੋ ਤਿੰਨ ਖਾਸ ਕਰਕੇ, ਉਹ ਵੀ ਸਮਾਂ ਆਉਣ ਤੇ ਦੱਸ ਦਿਆਂਗੇ ਵੀ ਕਿਹੜੇ ਲੋਕ ਇਮਾਨਦਾਰੀ ਨਾਲ ਤੇ ਸਹੀ ਇਹ ਦੁੱਧ ਦੀਆਂ ਡੇਅਰੀਆਂ ਜਿਹੜੀਆਂ ਉਹ ਚਲਾ ਰਹੇ ਆ, ਤੇ ਇਹ ਵੀ ਦੱਸਾਂਗੇ ਵੀ ਜਿਹੜੇ ਲੋਕ ਨਕਲੀ। ਬਾਕੀ ਤੁਸੀਂ ਇੱਕ ਚੀਜ਼ ਇਹ ਦੇਖ ਲਓ ਵੀ ਕਿਸੇ ਵੀ ਡੇਅਰੀ ਚਾਲਕ ਨੂੰ ਇਹ ਗੱਲ ਕਹਿ ਦਿਓ 1 ਘੰਟਾ ਪਹਿਲਾਂ ਵੀ 2 ਕੁਆਂਟਲ ਪਨੀਰ ਚਾਹੀਦਾ, 2 ਕੁਆਂਟਲ ਦੁੱਧ ਚਾਹੀਦਾ, 2 ਕੁਆਂਟਲ ਖੋਆ ਚਾਹੀਦਾ, ਤੁਹਾਨੂੰ 1 ਘੰਟੇ ਦੇ ਅੰਦਰ ਤਿਆਰ ਮਿਲੇਗਾ। ਉਹ ਵੀ ਉਹਨਾਂ ਲੋਕਾਂ ਤੋਂ ਮਿਲੇਗਾ ਜਿਨ੍ਹਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹ ਦੁੱਧ ਪੈਦਾ ਕਿੱਥੋਂ ਹੁੰਦਾ ਹੈ, ਇਹ ਪਸ਼ੂਆਂ ਚੋਂ ਸੰਭਾਲ ਕੇ ਕੱਢਣਾ ਪੈਂਦਾ ਹੈ, ਦੁੱਧ ਉਤਪਾਦਨ ਡੇਅਰੀਆਂ ਰਾਹੀਂ ਹੁੰਦਾ ਹੈ। ਉਹਨਾਂ ਲੋਕਾਂ ਤੋਂ ਮਿਲੇਗਾ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਪਸ਼ੂਆਂ ਦੇ ਵਿੱਚੋਂ ਦੁੱਧ ਆਣ ਕੇ ਜਿਹੜਾ ਉਹ ਚੀਜ਼ਾਂ ਤਿਆਰ ਹੁੰਦੀਆਂ। ਬਿਲਕੁਲ ਕੈਮੀਕਲ ਵਰਤਿਆ ਜਾ ਰਿਹਾ ਹੈ। ਹਸਪਤਾਲ ਭਰੇ ਪਏ ਆ, ਕੋਈ ਕਿਸੇ ਦੀ ਬਾਤ ਨਹੀਂ ਪੁੱਛਦਾ। ਸਰਕਾਰੀ ਹਸਪਤਾਲ ਮੁਕਤਸਰ ਨਹੀਂ ਆਦਿ, ਪ੍ਰਾਈਵੇਟਾਂ 'ਚ ਨਹੀਂ, ਲੋਕ ਕਿਡਨੀਆਂ ਆਦਿ ਜਿਹੜੇ ਇਹ ਦੁੱਧ, ਨਕਲੀ ਦੁੱਧ ਜਿਹੜੇ ਸਪਲਾਈ ਦੇ ਰਹੇ, ਸਮਾਨ ਦੇ ਰਹੇ ਆ, ਉਹਨਾਂ ਦੇ ਕਾਰਨ ਭਰੇ ਪਏ ਆ। ਤੁਹਾਡਾ ਜਿਹੜਾ ਸਿਹਤ ਮਹਿਕਮਾ ਇਹ ਬਿਲਕੁਲ ਕੋਈ ਕਾਰਵਾਈ ਨਹੀਂ ਕਰ ਰਿਹਾ, ਕਿਸੇ ਤਰ੍ਹਾਂ ਦੀ ਨਹੀਂ ਹੁੰਦੀ। ਮੈਂ ਦੁਬਾਰਾ ਫਿਰ ਰਿਪੀਟ ਕਰ ਦਿਆਂ ਵੀ ਬਰੀਵਾਲਾ ਦੇ ਵਿੱਚ ਅਤੇ ਬਰੀਵਾਲਾ ਦੇ ਆਸ-ਪਾਸ ਸਿਰਫ ਤਿੰਨ ਜਾਂ ਦੋ ਲੋਕ ਹੈਗੇ ਆ ਉਂਗਲਾਂ ਤੇ ਗਿਣੇ, ਜਿਨ੍ਹਾਂ ਦੇ ਕੋਲੋਂ ਸਹੀ ਸਪਲਾਈ ਤੇ ਸਹੀ ਜਿਹੜਾ ਉਹ ਦੁੱਧ ਆਦਿ ਸਮਾਨ ਮਿਲ ਸਕਦਾ। ਬਾਕੀ ਲੋਕ ਜਿਹੜੇ ਆ, ਉਹਨਾਂ ਵੱਲ ਖਾਸ ਧਿਆਨ ਦੇਣ ਦੀ ਲੋੜ ਆ, ਪਰ ਤੁਸੀਂ ਬਿਆਨ ਦੇਣੇ ਜਾਣਦੇ ਹੋ, ਤੁਸੀਂ ਕਾਰਵਾਈ ਨਹੀਂ ਕਰਦੇ। ਇੱਥੋਂ ਤੱਕ ਸਾਬਤ ਹੋ ਗਿਆ, ਜਿੰਨੀਆਂ ਗੱਲਾਂ ਕੀਤੀਆਂ ਉਹਨਾਂ ਵਿੱਚ ਪ੍ਰਾਪਤੀ ਕੀ ਹੋਈ ਆ? ਜੇਕਰ ਹੈਗੀ ਆ ਤਾਂ ਤੁਸੀਂ ਇੱਥੇ ਬਰੀਵਾਲਾ ਦੇ ਵਿੱਚ ਕਾਰਵਾਈ ਕਰਕੇ ਦਿਖਾਓ। ਜਿਵੇਂ ਮੈਂ ਦੱਸਿਆ, ਕਾਰਵਾਈ ਕਰਨ ਤੋਂ ਪਹਿਲਾਂ ਮੁਕਤਸਰ ਸਾਹਿਬ 'ਚ ਸਾਰਾ ਸਟਾਫ ਜਿਹੜਾ ਸਿਹਤ ਮਹਿਕਮੇ ਨਾਲ ਛਾਪੇਮਾਰੀ, ਖਾਸ ਕਰਕੇ ਇਹ ਸਟਾਫ ਦੀ ਬਦਲੀ ਕੀਤੀ ਜਾਵੇ, ਕਿਉਂਕਿ ਇਹ ਸਭ ਮਿਲੀ ਭੁਗਤ ਨਾਲ ਚੱਲਦਾ ਹੈ। ਸਭ ਕੁਝ ਮਹੀਨੇ ਬੱਧੇ ਆ, ਯੂਨੀਅਨਾਂ ਰਾਹੀਂ ਸਾਰਾ ਕੁਝ ਚੱਲਦਾ ਹੈ। ਜੇ ਨਹੀਂ ਚੱਲਦਾ ਤਾਂ ਫਿਰ ਇੱਥੇ ਕਦੇ ਵੀ ਕਿਸੇ ਨੇ ਸਿਹਤ ਮਹਿਕਮਾ ਕੋਈ ਕੰਮ ਕਰਦਾ ਨਹੀਂ ਦੇਖਿਆ। ਇਹ ਤਾਂ ਅੱਗੋਂ ਮੋੜ ਦਿੰਦੇ ਆ ਜੀ, ਸਰਕਾਰ ਕਰਾ ਰਹੀ ਆ, ਐਮਐਲਏ ਦੇ ਹੱਥ 'ਚ ਆ, ਉਹਦੇ ਹੱਥ 'ਚ ਆ। ਫਿਰ ਤੁਸੀਂ ਕਿਸ ਗੱਲ ਦੀ ਤਨਖਾਹ ਲੈਂਦੇ ਹੋ? ਫਿਰ ਲੋਕਾਂ ਦੇ ਸਿਰੋਂ ਟੈਕਸਾਂ ਤੋਂ ਇਹ ਜਿਹੜੀਆਂ ਤਨਖਾਹਾਂ ਇਹਨਾਂ ਨੂੰ ਕਿਉਂ ਦਿੱਤੀਆਂ ਜਾਂਦੀਆਂ?
ਇਹ ਬਿਲਕੁਲ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਮੈਂ ਇਹ ਕਹਿੰਦਾ ਸਪੀਕਰ ਸਾਹਿਬ ਦਾ ਬਿਆਨ ਵੀ ਪਹਿਲਿਆਂ ਬਿਆਨਾਂ ਵਾਂਗੂ ਹਾਸੋਹੀਣਾ ਹੈ। ਜੇਕਰ ਹੈਗਾ ਤਾਂ ਇਹ 'ਤੇ ਐਕਸ਼ਨ ਹੋਣਾ ਚਾਹੀਦਾ। ਖਾਸ ਕਰਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਵਾਲੇ ਜਿੰਨੇ ਵੀ ਦੋਧੀ, ਜਿੰਨੇ ਵੀ ਡੇਅਰੀਆਂ ਵਾਲੇ ਹੈਗੇ ਆ, ਉਹਨਾਂ ਦੇ ਖਿਲਾਫ ਤੁਰੰਤ ਜਿਹੜੇ ਆ ਉਹ ਐਕਸ਼ਨ ਕਰਕੇ ਬਿਨਾਂ ਦੱਸੇ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਜੇਕਰ ਇਹ ਨਹੀਂ ਹੁੰਦੀ ਤਾਂ ਦੇਖ ਲਓ, ਇਸ ਕਰਕੇ ਹੀ ਲੋਕਾਂ ਦੇ ਵਿੱਚ 2027 'ਚ ਝਾੜੂ ਜਿਹੜਾ ਆਮ ਪਾਰਟੀ ਹੈ ਨਾ, ਉਹਦੇ ਤੇ ਬੁਰਾ ਪ੍ਰਭਾਵ ਪੈਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਆ। ਤੁਹਾਡਾ ਬਿਆਨ ਦਰੁਸਤ ਆ, ਅਸੀਂ ਮੰਗ ਕਰਤੀ, ਤੁਸੀਂ ਕਾਰਵਾਈ ਨਹੀਂ ਕਰਦੇ ਜਾਂ ਕਰਦੇ ਹੋ, ਤੇ ਇਸ ਤੋਂ ਅਗਲੀ ਜਿਹੜੀ ਕਾਰਵਾਈ ਆ, ਹਸਪਤਾਲਾਂ 'ਚ ਜਾ ਕੇ ਇਹ ਦੱਸਿਆ ਜਾਵੇਗਾ ਵੀ ਕਿਹੜੀ ਕਿਹੜੀ ਚੀਜ਼ ਤੋਂ, ਖਾਣ ਪੀਣ ਵਾਲੀਆਂ ਚੀਜ਼ਾਂ ਤੋਂ, ਦੁੱਧ, ਦਹੀਂ, ਪਨੀਰ, ਦੁੱਧ, ਮੱਖਣ ਆਦਿ ਤੋਂ ਡੇਅਰੀ ਚਾਲਕਾਂ ਵੱਲੋਂ ਕਿਹਨੂੰ ਕਿਹਨੂੰ ਡੈਮੇਜ ਕੀਤਾ ਗਿਆ ਸਰੀਰ ਉਹਦਾ, ਕਿਹਦੇ ਕਿਹਦੇ ਗੁਰਦੇ ਕਿਡਨੀਆਂ ਫੇਲ ਕੀਤੇ ਗਏ ਆ, ਉਹ ਵੀ ਸਾਰੀ ਜਾਣਕਾਰੀ ਤੁਹਾਡੇ ਤੱਕ ਪੁੱਜਦੀ ਕੀਤੀ ਜਾਊਗੀ। ਪਰ ਫਿਲਹਾਲ ਤੁਹਾਡਾ ਬਿਆਨ ਦੇਣ ਲਈ ਸਵਾਗਤ ਆ। ਕਾਰਵਾਈ ਕੀਤੀ ਜਾਂਦੀ ਆ ਤਾਂ ਉਸ ਤੋਂ ਫਿਰ ਵੀ ਸਾਰਾ ਮੀਡੀਆ ਤੁਹਾਡੇ ਨਾਲ ਆ। ਪਰ ਹੁਣ ਦੇਖਣਾ ਇਹ ਜ਼ਰੂਰੀ ਆ, ਅਸੀਂ ਤੁਹਾਡਾ ਮੈਸੇਜ ਲੋਕਾਂ 'ਚ ਲਾ ਦਿੱਤਾ ਵੀ ਸਰਕਾਰ ਜਿਹੜੀ ਆ ਲੋਕਾਂ ਦੇ ਸਿਹਤ ਨਾਲ ਸੰਬੰਧਿਤ ਧਿਆਨ ਦੇਣ ਵਾਸਤੇ ਇੰਨੀ ਵਚਨਬੱਧਤਾ ਦੁਹਰਾ ਰਹੀ, ਬਿਆਨ ਦੇ ਰਹੀ ਆ। ਜੇ ਹੁਣ ਬਿਆਨਾਂ ਤੋਂ ਅੱਗੇ ਜੋ ਵੀ ਕੋਈ ਐਕਸ਼ਨ ਹੁੰਦਾ ਹੈ, ਉੱਥੇ ਵੀ ਮੀਡੀਆ ਤੁਹਾਡੇ ਨਾਲ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ